ਹਾਂਜੀ ਦੋਸਤੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਜੀ, ਸਾਡੇ ਪਿੰਡ ਮਹਿਰਾਜ ਕੋਠੇ ਫਲਿਆਣੇ ਵਾਲੇ ਬਾਈ ਸੋਨੇ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ। ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੋ ਗਾਵਾਂ ਦਿਖਾਵਾਂਗੇ, ਕਿੰਨੇ ਕੁ ਦਿਨਾਂ ਦੀਆਂ ਕੱਚੀਆਂ ਨੇ ਤੇ ਕੀ ਕੀ ਰੇਟ ਆ, ਉਹਦੀ ਗੱਲਬਾਤ ਬਾਈ ਸੋਨੇ ਦੇ ਨਾਲ ਕਰਾਂਗੇ। ਬਾਈ ਦਾ ਜਿਹੜਾ ਘਰ ਹੈ, ਸਿਧਾਣਾ ਵਾਲੀ ਸੜਕ ਤੇ ਬਾਈ ਦਾ ਘਰ ਹੈ ਤੇ ਪੂਰੀ ਜਾਣਕਾਰੀ ਬਾਈ ਤੋਂ ਲੈਂਦੇ ਆ। ਵੈਸੇ ਮੀਂਹ ਪੈ ਰਿਹਾ ਤੇ ਮੀਂਹ ਦੇ ਵਿੱਚ ਹੀ ਮਿੱਤਰੋ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਕਾਫੀ ਟਾਈਮ ਦੇ ਬੈਠੇ ਸੀ ਵੀ ਹਟਣ ਦਾ ਨਾਂ ਨਹੀਂ ਲੈ ਰਿਹਾ। ਕਰਦੇ ਹਾਂ ਬਾਈ ਦੇ ਨਾਲ ਗੱਲਬਾਤ। ਹਾਂਜੀ ਬਾਈ ਜੀ, ਕੀ ਹਾਲ ਚਾਲ ਹੈ?
ਵਧੀਆ ਜੀ।
ਠੀਕ ਹੈ ਸਿਹਤਾਂ?
ਹਾਂਜੀ।
ਆਪਣੇ ਕੋਲੇ ਦੋ ਨਗ ਆ ਹਨਾ, ਕੰਮ ਵਪਾਰ ਦਾ ਇੱਕ ਘਰੇਲੂ ਹੈ ਇਹ?
ਹਾਂਜੀ, ਵਪਾਰ ਦਾ ਹੀ ਹੈ ਕੰਮ ਜੀ।
ਠੀਕ ਹੈ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਆਪਾਂ ਜਰਸੀ ਦੀ ਹਨਾ।
ਹਾਂਜੀ।
ਤੇ ਥੋੜੇ ਥੋੜੇ ਸਿੰਗ ਆ ਹਨਾ, ਝੁੰਗੀ ਹੈ।
ਹਾਂਜੀ। ਹਾਂਜੀ।
ਜਿਹੜਾ ਕੱਦ ਕਾਠ ਮਿੱਤਰੋ ਦਰਮਿਆਨਾ ਜਿਹਾ ਕਹਿ ਸਕਦੇ ਆ, ਜਿਹੜੇ ਹਿਮਾਚਲ ਵਾਲੀ ਜਰਸੀ ਹੁੰਦੀ ਆ ਉਦੋਂ ਥੋੜ੍ਹਾ ਜਿਹਾ ਵੱਡਾ ਹੈ ਤੇ ਵਜਨ ਚੰਗਾ, ਚੰਗੀ ਸੰਭੀ ਵੀ ਹੈ, ਥਣ ਲੇਵੇ ਦੀ ਪੂਰੀ ਸਾਫ਼ ਹੈ। ਕਿਹੜਾ ਸੂਆ ਸੂੰਦੀ ਹੈ ਜੀ ਇਹ?
ਇਹ ਦੂਜਾ ਸੂਆ ਸੂੰਦੀ ਹੈ ਜੀ।
ਦੂਜਾ ਸੂਆ ਸੂੰਦੀ ਆ।
ਹਾਂਜੀ।
ਕਿੰਨੇ ਕੁ ਦਿਨ ਜਿਹੜੇ ਲੈ ਜੂਗੀ?
ਇਹ 4-5 ਦਿਨ ਦੱਸਿਆ।
ਕਿੰਨਾ ਕੁ ਦੁੱਧ ਕੱਢ ਸਕਦੀ ਆ?
ਦੁੱਧ ਦੇ ਦੂਗੀ 13-14 ਕਿਲੋ।
ਓਕੇ, 13-14 ਲੀਟਰ ਵਾਲੀ ਮਿੱਤਰੋ ਗਾਂ, ਵੱਧ ਵੀ ਕੱਢ ਸਕਦੀ ਹੈ, ਘੱਟ ਤਾਂ ਕੱਢਦੀ ਨਹੀਂ ਕੱਢਦੀ, ਕਿਉਂਕਿ ਜਿਹੜਾ ਹਵਾਨਾ ਬਹੁਤ ਸੋਹਣਾ ਬਣਾਇਆ ਵਾ। ਤੇ ਫਿਰ ਆਪਾਂ ਕਹਿੰਦੇ ਵੀ ਥੋੜ੍ਹੇ ਥੋੜ੍ਹੇ ਮਿੱਤਰੋ ਸਿੰਗ ਹੈ। ਇਹਨੂੰ ਤੋਰੋ ਜੀ, ਇੱਕ ਵਾਰ ਤੋਰ ਕੇ ਦਿਖਾ ਦਿਓ। ਥਣ ਲੇਵੇ ਦੀ ਪੂਰੀ ਸਾਫ਼। ਮੁੱਲ ਇਹਦਾ ਮਿੱਤਰੋ ਨਾਰਮਲ ਹੀ ਆ, ਜਮਾਂ ਘੱਟ ਤੋਂ ਘੱਟ ਆਪਾਂ ਮੁੱਲ ਕਰਾਵਾਂਗੇ। ਮੋੜ ਲੈ ਜੀ, ਬਸ ਬਹੁਤ ਹੈ ਜੀ ਇੰਨੇ। ਚਲੋ ਬਾਹਰੋਂ ਮੋੜ ਲਿਓ। ਸੋ ਲਗਾਤਾਰ ਮਿੱਤਰੋ ਆਪਣੀਆਂ ਵੀਡੀਓ ਬਣਾ ਰਹੇ ਆ। ਹੋ ਸਕਦਾ ਵੀ ਅੱਜ ਸ਼ਾਮ ਤਾਈਂ ਇੱਕ ਚੰਗੇ ਦੁੱਧ ਵਾਲੀ 20-21 ਲੀਟਰ ਦੁੱਧ ਤਿਆਰ ਵਾਲੀ ਆਪਾਂ ਮੱਝ ਪਾਉਣ ਜਾ ਰਹੇ ਹਾਂ। ਅੱਜ ਸ਼ਾਮ ਨੂੰ ਟਾਈਮ ਲੱਗਿਆ ਤਾਂ ਸ਼ਾਮ ਨੂੰ ਪਾਵਾਂਗੇ, ਨਹੀਂ ਕੱਲ੍ਹ ਨੂੰ ਤਾਂ ਮਿੱਤਰੋ ਆਪਾਂ ਪਾਵਾਂਗੇ। ਚੰਗੇ ਰੇਟ ਵਾਲੀ ਹੈ ਤੇ ਚੰਗੇ ਦੁੱਧ ਵਾਲੀ ਹੈ। ਮੁੱਲ ਕੀ ਕਰਤਾ ਜੀ ਇਹਦਾ ਫਿਰ ਆਪਾਂ?
ਇਹਦਾ ਆਪਾਂ 37,000 ਚ ਮਾਨਤਾਨ ਕਰ।
37,000, ਉਹ ਚੋਂ ਮਾਣ ਤਾਣ ਹੋ ਜੂ।
ਹਾਂਜੀ। ਹਾਂਜੀ।
ਦੂਜੇ ਸੂਏ ਸੂਣੀ ਆ, 4-5 ਦਿਨ ਲੈ ਜੂ।
ਹਾਂਜੀ।
ਠੀਕ ਹੈ। ਤੇ ਥਣ ਲੇਵੇ ਦੀ ਪੂਰੀ ਸਾਫ਼ ਆ ਹਨਾ, ਕੋਈ ਥਣ ਦੇ ਵਿੱਚ ਗੰਢ ਜਾਂ ਕੋਈ ਹੋਰ ਚੀਜ਼?
ਹਾਂਜੀ। ਨਾ, ਕੁਛ ਨਹੀਂ ਜੀ।
ਓਕੇ। ਤੇ ਦੂਜੇ ਨੰਬਰ ਤੇ ਗੱਲ ਕਰਦੇ ਆ,
ਇਹ ਤੀਜਾ ਸੂਆ ਸੂੰਦੀ ਹੈ ਜੀ।
ਤੀਜਾ ਸੂਆ ਸੂਣੀ ਹੈ ਹਨਾ।
ਹਾਂਜੀ।
ਇਹ ਮੈਨੂੰ ਲੱਗਦਾ ਕੱਚੀ ਲੱਗਦੀ ਹੈ ਕਾਫੀ ਦਿਨਾਂ ਦੀ।
ਇਹ ਕੱਚੀ ਹੈ ਜੀ, ਇਹ 12 ਤਰੀਕ ਨੂੰ ਦਿਨ ਪੂਰੇ ਦੱਸਿਆ।
ਤੋਰੋ ਜੀ ਇਹਨੂੰ ਵੀ। ਥਣ ਲੇਵੇ ਦੀ ਇਹ ਵੀ ਪੂਰੀ ਸਾਫ਼ ਹੈ ਤੇ 12 ਤਰੀਕ 12 ਤਰੀਕ ਨੂੰ ਦਿਨ ਪੂਰੇ ਹੋਣੇ, ਖੁੱਲ੍ਹੀ ਝੋਲੀ ਵਾਲੀ ਹੈ।
ਇਹਦਾ 24-25 ਕਿਲੋ ਦਾ ਦਿੱਤਾ ਵਾ।
ਤੇ ਕੱਦ ਮਿੱਤਰੋ ਦਰਮਿਆਨਾ, ਇਹਦਾ ਕੱਦ ਛੋਟਾ ਹੈ, ਇਹਦਾ ਕੱਦ ਦਰਮਿਆਨਾ ਹੈ। ਤੁਹਾਨੂੰ ਦੂਰੋਂ ਹੀ ਤੋਰ ਕੇ ਦਿਖਾਉਣੇ ਆ ਕਿਉਂਕਿ ਮਿੱਤਰੋ ਅੱਗੇ ਮੀਂਹ ਪੈ ਰਿਹਾ। ਰੰਗ ਸੋਹਣਾ ਹੈ, 20-22 ਲੀਟਰ ਵਾਲੀ ਮਿੱਤਰੋ ਆਪਾਂ ਕਹਿ ਸਕਦੇ ਹਾਂ ਵੀ ਘੱਟੋ ਘੱਟ ਗਾਂ ਦੁੱਧ ਦੇਣ ਵਾਲੀ ਹੈ। ਅੱਗੇ ਤੁਸੀਂ ਆਪਣੀ ਤਸੱਲੀ ਕਰਨੀ ਹੈ।
ਸਰੀਰ ਪੱਖੋਂ ਸਮੀ ਵੀ ਆ, ਚੰਗਾ ਵਜਨ ਹੈ। ਇਹਦਾ ਰੇਟ ਕੀ ਕਰਤਾ ਜੀ ਆਪਾਂ?
ਇਹਦਾ 70 ਚ ਮਾਣ ਤਾਨ ਕਰ ਦਾਂਗੇ।
ਇਹਦਾ 70 ਚੋਂ ਮਾਣ ਤਾਨ ਹੋ ਜੂ, ਉਹਦਾ 37 ਚੋਂ ਹੋ ਜੂ।
ਹਾਂਜੀ।
ਤੇ ਫੋਨ ਨੰਬਰ ਦੱਸ ਦਿਓ।
ਫੋਨ ਨੰਬਰ 84271
84271 84974।
84974। ਹਾਂਜੀ।
84271 849 74।
74। ਹਾਂਜੀ।
ਤੇ ਇਹ Mehraj ਤੋਂ ਮਤਲਬ 2-2.5 ਕਿਲੋਮੀਟਰ ਤੇ ਆ ਨਾ?
ਹਾਂਜੀ।
ਨਹਿਰ ਦੇ ਨੇੜੇ ਆ।
ਨਹਿਰ ਦੇ ਨੇੜੇ ਆ।
ਓਕੇ, ਧੰਨਵਾਦ।